ਇਹੀ ਮਿਲੀ।
ਉਹ ਆ ਗਿਆ ਗਾਇਸ, ਜਿਹਦੇ ਆਪਾਂ ਨੂੰ ਵੇਟ ਦੀ ਇੰਤਜ਼ਾਰ ਦੀ, ਜਿਹਦਾ ਜਿਹਦਾ ਬਾਈ ਦਾ ਆਪਾਂ ਨੂੰ ਉਹ ਆ ਗਿਆ।
ਪੂਰੀ ਰੋਕ ਲਾ, ਉਹ ਟੇਕ ਦਿੰਦੀ ਪੂਰੀ ਆਊਗਾ। ਰੋਕ ਰੋਕ ਰੋਕ।
ਹੁਣ ਮਸਲਾਵਾਂਗੇ mehar di baah।
ਅੱਛਾ।
ਮੈਨੂੰ ਤਾਂ ਲੱਗਦਾ ਆਪਣਾ ਜਾਣਾ ਫਜ਼ੂਲ ਹੋਊ ਅੱਜ ਓਏ।
ओ गाइस, वो वहीं पर ही आ रहे हैं जहाँ पर हम आए थे।
ਲੈ ਇਹ ਗਾਇਸ,
यो गाइस,
ਇਹ ਕਿੱਧਰ ਸੀ ਇਹਦਾ?
ਹੋਰ ਕਿੱਧਰ
ਹੋਰ ਇਹ ਕੋਈ ਲੱਗਦਾ ਮੈਨੂੰ ਯਾਰ,
ਨਾ ਉਹੀ ਹੈ।
ਹੈਗਾ ਤਾਂ ਰਸਤਾ ਕਿੱਧਰ ਦੀ ਆ ਰਿਹਾ ਹੈ?
ਉਹੀ ਹੈ ਗਾਇਸ। ਚਲੋ
ਸਾਲਾ ਉਰੀ ਆਊਗਾ।
ਉਹੀ ਆ, ਉਹ ਰਸਤਾ ਤਾਂ ਉਹੀ ਆ ਸਾਲੇ, ਉਹੀ ਆਊਗਾ।
ਓਏ ਤੇ ਯਾਰ ਪਰਾਂ ਕਰ ਲਾ ਤੈਨੂੰ।
इसकी माँ का भोला चेहरा।
ਐਂ ਜੋ ਭੱਜ ਨਾ ਜਾਵੇ।
ਸਾਲੇ ਉਹ ਭੱਜੂ। ਓ ਛੇੜਤਾ ਛੇੜਤਾ
ਉਹ ਲੈ,
अबे साले।
ਛੇੜਤਾ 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 ਉਹਨੇ ਉੱਥੇ ਖੜਾ ਲਾਂਦਾ।
ਇਹ ਕਿਆ ਹੈ?
ਇੱਧਰ ਹੀ ਆਊਗਾ। ਉਹਦਾ ਹੋਰ ਕਿੱਧਰ ਖਿੱਚਤਾ।
ਉਹ ਤੇਰੀ ਤੇਰੀ ਤੇਰੀ, ਚੱਲ ਛੇਤੀ ਚੱਲ ਛੇਤੀ ਚੱਲ।
ਉਹ ਵੀ ਰੋਕ ਲੈ, ਰੋਕ ਲੈ,
ਦੇਖ ਲੈ ਉਹਨੇ, ਦੇਖ ਲੈ ਆਪਾਂ ਨੂੰ, ਦੇਖ ਲੈ ਦੇਖ ਲੈ ਦੇਖ ਲੈ ਦੇਖ ਲੈ। ਚਲੋ ਗਾਇਸ, ਹੁਣ ਚਲਾਉਣੇ ਆ mehar di baah। ਉਹ ਦੇ, ਰੋਕ ਲੈ ਰੋਕ ਲੈ ਰੋਕ ਲੈ ਰੋਕ ਲੈ।
ਪਤਾ ਲੱਗ ਗਿਆ।
A few moments later.
ਦਰਦ ਦੀ ਬਚ ਗਈ। ਇਹ ਸਾਡੇ ਵੀ ਮਰਵਾਉਂਦਾ ਸੱਟ।
ਅੱਛਾ ਨਾ ਹੁਣ ਨੀ ਵਿਖਦਾ, ਹੁਣ ਤਾਰਦੇ ਆ ਕਿਤੇ। ਚਲੋ ਓਏ
ਕਿਤੇ ਕਰਦੇ ਕੁੰਡਾ ਲੰਮੀਆਂ ਚੇਪੀਆਂ ਦੀ ਲੋੜ ਨਹੀਂ ਪੈਣੀ ਦੀ ਆਪਾਂ ਨੂੰ ਭੈਣ
ਕਿਉਂ?
ਜੀ। ਕੱਲ ਬਾਹ ਨਾ ਹਿੱਲ ਗਈ
ਕੀ ਆ ਗਿਆ ਤੀ? ਨੇਰਾ ਆ ਗਿਆ ਚੱਕਰ ਹੁਣ।
ਆ
ਓਏ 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 ਓਏ, ਚੱਲ ਚੱਲ ਹੁਣ ਚੱਲ ਹੁਣ ਚੱਲ। ਤੇਰੇ ਦੀ ਪੈ ਗਿਆ ਰੇਤਾ ਦਾ ਸਾਰਾ। ਸਾਲਾ ਇੱਕ ਸਟੈਂਡ ਲੈ ਜਾਂਦਾ। ਲੈ ਦੇਖ ਲੈ ਦੇਖ, ਪਾਣੀ ਦਾ ਕਾਹਨੂੰ ਟਲਦਾ ਕਾਹਨੂੰ।
ਐ ਜਵਾਨ ਜੀ ਵਾਲਾ ਇਹ ਸਾਲਾ।
ਓ ਹੋ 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 ਹੋ, ਤੱਤਾ ਪਿਆ ਉਹ ਰੇਤਾ ਵੀ।
ਬਸ।
ਬਸ ਕਿਉਂ ਕਿਉਂ ਜਾੜਾ ਕਰਦਾ ਭਾਵੇਂ ਤੇਰਾ ਅੱਗੇ ਤਾਂ ਦੇਖ ਲੈ।
ਭੈਣ ਚੋਦ ਉਂਗਲਾ, ਭੈਣ ਚੋਦ ਆ ਉਰੂ ਦੇਖੋ ਮਾਸ ਉਤਰ ਗਿਆ ਰੇ।
ਚੱਲੀਏ ਹੁਣ ਬਾਈ,
ਚੱਲ ਆਪਾਂ ਤਾਂ ਇੱਕ ਦੋ ਸਟਾਰਟ
ਜੇ ਤੁਹਾਡਾ ਹੋ ਗਿਆ ਹੋਵੇ ਖਤਮ ਤਾਂ ਚੱਲੀਏ।
ਜੇ ਤਾਂ ਸਟਾਰਟ ਹੀ ਨਹੀਂ ਹੋ ਰਿਹਾ।
ਤੱਤੀ ਉਹ ਰੇਤਾ ਵੀ ਤੱਤਾ ਪਿਆ ਉਰੇ ਤਾਂ।
ਬਾਬੇ ਤੇ
ਆਇਆ ਛੇਤੀ ਛੇਤੀ ਲਿਆ, ਛੇਤੀ ਲਿਆ, ਘਰੇ ਚੱਲੀਏ ਫਟਾਫਟ। ਇਹਦਾ ਤੋੜੂ ਮੈਂ, ਕਿਹਨੇ ਫੜਾ ਤੈਨੂੰ ਮੋਟਰਸਾਈਕਲ?
ਭੈਣ ਚੋ ਨਾ ਕੇ ਸੁਣਾ।
ਆਪਣੀ ਵੀਡੀਓ ਕਿੱਥੇ ਤੱਕ ਦੇਖਦੇ ਹੋਣਗੇ ਲੋਕ ਓਏ? ਹੈਂ ਓਏ ਅਨਮੋਲ, ਆਪਣੇ ਵਲੌਗ ਕਿੱਥੇ ਕਿੱਥੇ ਤੱਕ ਦੇਖਦੇ ਹੋਣਗੇ ਲੋਕ?
ਦੇਖੋ ਤੁਸੀਂ ਕਮੈਂਟ ਕਰਕੇ ਵੀ ਦੱਸੋ ਤੇ ਵੀ ਕਿੱਥੋਂ ਕਿੱਥੋਂ ਤੱਕ ਦੇ ਵਲੌਗ ਦੇਖਦੇ ਹੋ ਤੁਸੀਂ।
ਹਾਂ, ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਮੁੰਡੇ ਤੁਹਾਡਾ ਕਿਹੜਾ ਵੀ ਕਿੱਥੋਂ ਕਿੱਥੋਂ ਸਾਡੇ ਵਲੌਗ ਚੱਲ ਰਹੇ ਨੇ, ਸਾਨੂੰ ਵੀ ਪਤਾ ਲੱਗੇ ਵੀ ਕਿੱਥੇ ਜਾ ਰਹੇ ਨੇ ਸਾਡੇ ਵਲੌਗ, ਕਿ ਨਾ।
ਹਾਂਜੀ, ਸਾਨੂੰ ਜ਼ਰੂਰ ਦੱਸਿਓ, ਠੀਕ ਹੈ ਜੀ।
ਹੁਣ ਚੱਲੀਏ ਫਿਰ ਆਪਾਂ।
ਚਲੋ ਜੀ, ਆਪਾਂ ਹੁਣ ਇੱਕ ਸਟੰਟ ਕਰਾ ਕੇ ਫਿਰ ਆਪਾਂ ਚੱਲਦੇ ਹਾਂ ਘਰੇ ਪਾਵਾਂਗੇ ਜੀ ਆਪਾਂ।
ਲੈ ਫਿਰ ਸਟੰਟ ਕਰਾ ਕਰਾ ਦੇ ਸਟੰਟ ਤਾਂ ਕਰਾਉਣਾ ਪੂਰੀ ਕਰਾ ਦੇ ਤਾਂ।
ਉੱਥੇ ਚੱਲਦੇ ਹਾਂ ਜੀ ਆਪਾਂ ਅੱਗੇ। ਉਰੇ ਸਾਡੇ ਟਾਇਰ ਨਹੀਂ ਜਾਂਦਾ ਆਇਆ, ਉੱਥੇ ਚੱਲਦੇ ਆਪਾਂ।
ਚੱਲ ਸਾਲ ਨੇ ਰੇਤਾ ਸਾਲਾ ਤੇ ਦੇਖੀ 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 ਦੇਖੀ, ਉਹ ਸਾਲੇ ਨੇ ਉਤਾਰਤਾ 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 ਸਾਲੇ ਨੂੰ, ਉਤਾਰਤਾ ਸਾਲੇ ਨੇ, ਕਿੱਥੇ ਡਾ ਲਿਆ ਕੁੜੀ ਚੋਦਾ ਖੱਚ ਕੁੜੀ ਆਵਾ ਖੱਚ ਕਿੱਧਰ ਤਰੀ ਜਾਂਦਾ ਜੀ।
ਉਹ ਸਾਲੇ ਨੇ ਕਿੱਧਰ ਤਾਰਤਾ ਭੈਣ
ਉਹ ਸਾਲਿਆ ਉਹੀ ਨਾ ਕਿਤੇ ਅੱਗੇ ਚੜ ਜੇ ਤੇਰੀ ਭੈਣ।
अरे देवा, ये गड़बड़ है बाबा।
ਉਰੇ ਕੱਢ ਓਏ।
ਕਰਤਾ ਇਹੀ ਕੰਮ ਜੀ ਤੋਂ ਮੈਂ ਡਰਦਾ ਸੀ। ਗਾਲ ਕੱਢ ਯਾਰ ਨੂੰ, ਕਿਆ ਕਹਿਣਾ ਚਾਹੋਗੇ ਇਸਕੋ ਯਾਰ ਤੁਮ?
ਖੋਪੜੀ ਤੋੜ ਸਾਲੇ ਕੀ।
मार साले का खोपड़ी तोड़, खोपड़ी तोड़ साले।
ਕੱਢ ਇਹਨੂੰ ਛੇਤੀ ਯਾਰ, ਚੱਲੀਏ ਕਢਵਾਈਏ ਆ ਕੇ।
ਉਹ ਸਾਲਾ ਕਢਾ ਜਾ ਕੇ
ਲੈ ਫੜ, ਮੈਂ ਲਿਆਉਣਾ ਕਢਾ ਕੇ।
ਆਈ ਹੈਲਪ ਕਰਾ ਦੋ।
ਕਢਾ ਯਾਰ ਇਹਨਾਂ। ਆ ਕੋਚ ਸਾਹਿਬ ਆਪ ਹੋਏ ਮੂਰੇ, ਦੇਖਦੇ ਆ ਕੀ ਕਰਦੇ ਨੇ ਕੋਚ ਸਾਹਿਬ। ਸਟਾਰਟ ਕਰ ਲੈ ਇਹਨੂੰ ਸਾਲਿਆ,
ਉਹ ਭੈਣ ਚੋ ਓਏ, ਬਹੁਤ ਖੜੇ ਜੀ ਗੱਲ।
ਸਟਾਰਟ ਕਰਕੇ ਕੱਢਤਾ ਮੈਂ। ਸਟਾਰਟ ਕਰਕੇ ਲਿਆ ਕੱਢ ਕੇ
ਇਹ ਕਿਆ ਹੋ ਰਹੀ?
ਕਰ ਸਟਾਰਟ ਹੁਣ। ਸਿੰਮੀ ਤੂੰ ਵੀ ਦੇਖ ਇਹਨੂੰ, ਤੇਰੇ ਮੂਹਰੇ ਤਾਂ ਬੱਚਾ ਜਿਹਾ ਲੱਗਦਾ ਇਹ।
ਭੈਣ ਚੋ ਬੱਚੇ ਲੱਗਦਾ ਰੇ ਬਾਬੂ। ਟਾਈਮ ਦੇਖਾਂ।
ਇਹ ਕੋਚ ਸਾਹਿਬ ਨੇ ਕੱਢਤਾ।
ਕੋਚ ਸਾਹਮਣੇ ਹੱਥ ਨਾਲ ਚੱਕ ਕੇ ਕੱਢਤਾ।
ਦੇਖੀ ਯੋਧਾ ਅੱਗੇ ਨਾ ਤਾਰਦੀ ਯੋਧਿਆ, ਸੋਤੋਂ ਨੀ ਚੱਲਦਾ ਇਹ ਉਸਤਾਦ, ਇਹਨੂੰ ਤਾਂ ਮੈਂ ਹੀ ਚਲਾ ਸਕਦਾ ਇਕੱਲਾ।
ਉਂਗਲੀਆਂ ਆ ਗਈਆਂ ਆ, ਉਂਗਲੀਆਂ ਆ ਜਾਂਦੀਆਂ ਨੇ ਇਹਦੇ ਵਿੱਚ।
ਚਲੋ ਜੀ,
ਇੱਕ ਆ ਜੋਤ,
ਆਪਾਂ ਹੁਣ ਸਟੰਟਾਂ ਚ ਉੱਤੇ ਸਟੰਟ ਕਰਾਵਾਂਗੇ ਆਪਾਂ, ਵਿੱਚ ਟਾਇਰ ਕੱਢਾਂਗੇ ਆਪਾਂ।
ਚੱਲ ਫਿਰ ਆਪਾਂ ਨਿਊਟਰਲ ਕਰ ਲੈ ਫੁੱਫੜ ਨੂੰ।
ਚਲ ਆਪਾਂ ਕਰਾਂਗੇ, ਆਪਾਂ ਕਰਾਣੇ। ਚੱਲ ਤੁਹਾਡੇ
ਤੇਲ ਚੱਕਣ ਲਾਤਾ ਓਏ। ਏ
ਆਪ ਵੀ ਤਾਂ ਕਰੇ ਤਾਂ ਭੈਣ ਦਾ।
ਕਿੰਨਵੇਂ ਗੇਰ ਚ ਆ ਓਏ, ਕਿੰਨਵੇਂ ਗੇਰ ਚ ਆ? ਫਨੈਸਰ ਵੀ ਮਿੱਟੀ ਡਾਲਣ ਲੱਗ ਗਿਆ। ਐਨ ਚੋਂ ਗੰਨਾ ਗੱਟਤਾ।
ਇਹ ਕੀ ਹੁਆ?
ਆ ਹੁਣ
ਡੂੰਘਾ ਟੋਆ ਕਰਤਾ, ਅੱਧਾ ਤਾਂ ਭਰ ਗਿਆ ਇਹ।
ਚੱਪਲਾਂ ਪਾ,
ਭੈਣ ਗੜਤੀ ਸੀ ਸਾਰੇ ਕੰਮ ਦੀ।
ਚਲੋ ਚੱਲੀਏ ਫਿਰ ਹੁਣ।
ਹੱਥ ਨਾ ਜ਼ਰੂਰੀ। ਲੈ ਮੈਂ ਚਲਾਵਾਂ ਹੁਣ, ਤੁਸੀਂ ਬਣਾਈਓ ਬਲੌਗ।
ਆ ਕੋਚ ਸਾਹਿਬ ਚਲਾਉਣਗੇ ਹੁਣ।
ਹੈਂਡਲ ਉੱਤੇ ਚੱਕੇ
ਉਹ ਭੈਣ ਚੋਦਾ ਸੱਟ ਦੀ ਬਹਿ ਗਿਆ ਓਏ।
ਕੀ ਹੋ ਗਿਆ?
ਇਹ ਗਾਸ਼ ਟੋਆ ਦੇਖੋ,
ਐਨ ਚੋਂ ਇੰਨਾ ਡੂੰਘਾ ਟੋਆ ਮਾਰਤਾ ਐਨ ਚੋਂ।
ਇਹ ਹਾਲੇ ਮਿੱਟੀ ਭਰ ਗਈ, ਇੰਨਾ ਟੋਆ ਮਾਤਾ ਜੀ ਆਪਾਂ ਇਹ ਦੋਵੇਂ ਹੁਣ
ਚਲੋ ਕਰ ਲੈ ਸੇਮੀ ਬਾਈ ਨੇ ਸਟਾਰਟ ਹੋਣਾ, ਦੇਖਦੇ ਆ ਲੈ ਕੇ ਜਾਊਗਾ, ਆਪਾਂ ਨੂੰ ਪਤਾ ਨਹੀਂ ਨਾ ਇਹ।
ਹਾਂ। ਇਹ ਗਾਇਸ ਆਪਾਂ ਰਾਹ 'ਚ ਜਾਵਾਂਗੇ। ਇਹ ਝੂਟੇ ਮਰਾਉਂਦਾ ਹੈ, ਰੇਸਾਂ ਦਿੰਦਾ ਇਹ ਰੇਸਾਂ।
कौन है ये लोग? कहां से आते हैं ये?
ਹਮਾਰੇ ਪਿੰਡ ਦੇ ਖੂਹ ਦੇਖੋ।
ਏ ਪੈ ਹੋਰ ਨਾ ਕਿਧਰੇ ਤਾਰ ਦੀ ਥੱਲੇ ਪਹਾੜਾਂ 'ਚ ਜਾ ਰਿਹਾ ਆਪਾਂ ਗਾਇਸ।
ਇਹ ਕੋਚ ਸਾਹਮਣੇ ਸਾਡੇ।
ਇਹਦੇ ਗੋਡੇ ਵੀ ਅੜਦੇ ਨੇ ਹੈਂਡਲ 'ਚ। ਹੌਲੀ ਰੱਖ ਓਏ, ਮੈਨੂੰ ਡਰ ਲੱਗੀ ਜਾਂਦਾ।
ਇਹ ਡਰ ਲੱਗਦਾ।
ਇਹ ਕਰੂ ਕੰਮ ਏ ਏ ਗੇ ਏ ਏ ਇਹ ਮਾਰੂ।
ਇਹ ਤੂੰ ਕਹਿੰਦਾ ਨਹੀਂ ਡਿੱਗਦੇ ਆਪਾਂ। ਤਿੰਨ ਚਾਰ ਨੂੰ ਤਿੰਨ ਚਾਰ ਨੂੰ ਨਾਲ ਲੈ ਕੇ ਡਿੱਗਾਂਗੇ।
ਇਹਦਾ ਕੀ ਪਤਾ ਲੱਗਦਾ ਸਾਲਾ ਤੈਨੂੰ ਤਾਂ ਹੈਗਾ ਚੌਥਾ ਕਿਹੜਾ, ਚੌਥਾ ਮੋਟਰਸਾਈਕਲ ਹੋ ਗਿਆ, ਭੁੱਲ ਗਿਆ ਸੀ ਮੈਂ।
ਮੋਟਰਸਾਈਕਲ ਆ ਲੱਗਿਆ ਪੈਰ ਲਾ ਕੇ ਰੱਖ ਥੱਲੇ ਡਿੱਗ।
ਮੈਂ ਤਾਂ ਲਾ ਰੱਖੇ ਨੇ ਪੈਰ।
ਇਹ ਗਾਇਸ ਇਹ ਸਵੀਮਿੰਗ ਪੂਲ ਆਪਾਂ ਦਿਖਾ ਕੇ ਲਈਏ। ਆਪਾਂ ਤੁਹਾਡੇ ਤੈਨੂੰ ਦਿਖਾ
ਦੇਖੀ ਉਹਦਾ ਡਰਾਈਵਰ ਪੱਕਾ ਹੈ।
ये फंस गया सी एम।
ਮੈਂ ਬਣਾਓ ਬਣਾਓ ਫੋਟੋ। ਅੱਗੇ ਤਾਂ ਧੂੰਆਂ ਠਾਰ ਤੇ ਜਾਣਾ ਗੁਰੂ ਦਾ। ਦੇਖੋ ਮੈਂ ਚਲੇ ਗਿਆ, ਧੂੰਆਂ ਠਾਰ ਦੀਆਂ ਆਉਂਦੀਆਂ ਨੇ ਗੱਡੀਆਂ। ਆਪਾਂ ਓਏ
ਇੱਧਰ ਕੀ ਕਰਤਾ ਕਲੋ।
ਪਾਤਾ ਖੜ ਤੂੰ। ਬਸ ਪਿੰਡ ਪਹੁੰਚਣ ਵਾਲੇ ਆਪਾਂ। ਤੈਨੂੰ ਕਿੱਥੇ ਤਾਰਦਾ ਸੇਮੀ ਓਏ? ਘਰੇ ਜਾਏਗਾ ਹੁਣ। ਰਾਮ ਦਾ ਢੰਗ ਤਾਂ ਦਿਖਾਈ ਇਹਨਾਂ ਨੂੰ। ਹੈਂ, ਹੌਲੀ ਰੱਖ ਮੇਰਾ ਤੇਰਾ ਮੁੜਦਾ ਵੀ ਨਹੀਂ, ਭੈਣ ਚੋਂ ਗਿੱਟਿਆ ਚੜ ਜੂ ਇਹ।
ਅੱਛਾ।
ਐ ਤੂੰ ਫੇਰ ਪਾਉਂਦਾ ਇਹ
ਇਹਦਾ ਤੇ ਕੀ ਜਾਣਾ ਮੈਂ ਉੱਪਰ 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 ਕਰੀਏ ਨਾ।
ਲੜਾ ਲਿਆ ਦੀ ਕੋਟਰ ਆਪਣਾ, ਉਹ ਚੜ ਗਿਆ ਸੀ ਸਾਲੇ ਦਾ। ਤੇਰੇ ਵੀ ਮੇਰੇ ਵਾਂਗੂ ਲੱਗਣਗੀਆਂ ਚਗਾੜਾ ਪੈਣਗੀਆਂ ਤੇਰੀਆਂ ਵੀ ਸਾਲਿਆ। ਉਹ ਮਾਰ ਦੇ, ਉਹ ਮਾਰ।
A few moments later.
ਕਦੀ ਟਰੱਕ ਤੇ ਲਿਆ ਕੇ ਦੀ ਮਰ ਕੇ ਤੂੰ ਚੱਲ ਓਏ,
ਸਾਲਾ ਟੋਕਾ ਪਿੱਛਾ
ਭਾਈ ਡਰਾਈਵਰੀ ਕਿਸੇ ਦੀ ਵੀ ਨਹੀਂ ਕੱਬੀ ਹੈਗੀ
ਉਹ
ਰੋਕ ਲੈ ਸਾਲੇ ਨੂੰ,
ਇਹਨੇ।
ਸਾਰੀ।
ਮੇਰੇ ਤਾਂ ਉਹੀ ਗੋਡੇ ਚੜ ਜਾਂਦਾ ਸੀ। ਉਹ ਤਾਂ ਸੀਨ ਰਿਕਾਰਡ ਕਰਨਾ ਦੀ ਉੱਤੇ।
ਉਹ ਰੋਕ ਰੋਕ ਰੋਕ।
ਸਾਲਾ ਰੋਕ ਲਾ, ਰੋਕ ਲਾ। ਕੀ ਕਰ ਰਿਹਾ ਹੈ? ਕਿਉਂ ਪੰਗੇ ਲਈ ਜਾਂਦਾ ਇਹਨਾਂ ਨਾਲ?
ਨਾ ਦੋ ਭਰੇ ਰਹਿ ਗਏ, ਦੋ ਹੀ ਪਾਣੇ ਨੇ ਫਿਰ ਮੈਂ ਆ ਗਿਆ।
ਪਾਈਏ ਫਿਰ ਹਰਾ ਚੱਕ ਛੇਤੀ ਕਰਾਂ।
ਦੇ ਦੇਖੋ ਗਾਇਸ ਕੀ ਓਏ। ਹੈਲੋ, ਕੀ ਕਹਿ ਰਿਹਾ ਸੀ?
ਹਾਂ।
ਬੋਲਾ ਦੁਬਾਰਾ।
ਉਹ ਮਾਂ ਮੋਟਰਸਾਈਕਲ ਤੇ ਵਗ ਜਾਂਦਾ, ਮੈਂ ਤੇਰੇ ਨਾਲ ਘਰੀ ਆ ਜਾਂਦਾ ਜਿੱਦੇ ਨਹੀਂ ਫੜਨੀ ਆਣਾ ਦੀ ਉਹਨੂੰ ਨਾਲ।
ਕੋਈ ਨਾ, ਆਪਾਂ ਫੜ ਕੇ ਲਿਆਵਾਂਗੇ, ਕੋਈ ਚੱਕਰ ਨਹੀਂ।
ਆਪਾਂ ਛੇਤੀ ਆ ਦੁਬਾਈ ਕਦੋਂ ਜਾਏਗਾ ਕਿ ਮਰ ਮੁੱਕ ਜਾਊਗਾ ਉਹ।
ਨਹੀਂ ਮਰਦਾ, ਕੋਈ ਨਾ।
ਕੁੰਡੀ ਕੁੰਡੀ ਆ ਜੂਗਾ, ਛੇਤੀ ਆ ਜਾ।
ਚੰਗਾ।
ਲੈ ਪਾਈਏ ਕੱਖ, ਕਿਉਂ ਛਿੜੀ ਜਾਂਦਾ ਨੂੰ?
ਤਰਾਣੇ ਛੱਡੇ ਐ ਚੀਨੇ।
ਫੜ ਲਿਆ।
ਦੇਖੋ, ਇਹਨਾਂ ਨੂੰ ਪਡਾਵਾਂਗੇ। ਇੱਧਰ ਆ ਜਾ, ਬਾਹਰ ਆ ਜਾ। ਛਾਤਰੀ ਤੇ ਬੈਠਦੇ ਨੇ ਨਾ ਇਹ ਹੋਏ।
ਇੱਕ ਬੈਠ ਉਹ ਪਰਲਾ ਬੈਠੂ, ਪਰਲਾ ਐ ਸਿੱਧਾ ਡਾਏ,
ਇਹਨੂੰ ਡਾਈਏ।
ਇਹਨੂੰ ਨਾ ਡਾ ਦੀ, ਪਰਲੇ ਨੂੰ ਡਾ ਦੇ ਫਿਰ,
ਪਰਲਾ ਡਾ ਛਾਤਰੀ ਤੇ ਬੈਠੂ ਸਿੱਧਾ।
ਦੇਖ ਲੱਠੇ।
ਡਾ ਦੇ।
ਇਹ ਗਾਇਸ, ਕਿੱਧਰ ਦਾ ਥੱਲੇ ਡਿੱਗਿਆ ਓਏ।
ਓਏ ਆ ਜਾ, ਪਾਈਏ ਕੱਖ।
ਲੱਗਿਆ ਰੇ।
ਓਏ ਬੰਨ ਪੰਡ ਛੇਤੀ ਛੇਤੀ ਕਰ।
ये गाइस हमारा है शायद गुफा भी दिखाते हैं हम।
ਕਿੱਧਰ ਭੱਗ ਗਿਆ ਓਏ ਕਿੱਧਰ ਦਾ ਆ ਬੈਠਾ ਭਾਈ ਤੇਰਾ, ਮੈਂ ਨਹੀਂ ਕਿੱਧਰ ਟੱਪ ਗਿਆ।
ਅਲੀ ਬਾਬਾ ਕੀ ਗੁਫਾ ਹੈ ਇਹ ਗਾਇਸ।
ਲੈ ਪਰ ਪਰ ਪਾਈਏ ਕੱਖ, ਫਿਰ ਚੱਲਦੇ ਆ ਯਾਰ, ਹਨੇਰਾ ਹੋ ਰਿਹਾ, ਉਹ
ਦੁਪਹਿਰਾ ਹੋ ਰਿਹਾ ਓਏ।
ਦੁਪਹਿਰਾ ਹੋ ਰਿਹਾ, ਫਿਰ ਦੁਪਹਿਰਾ ਹੋ ਰਿਹਾ।
ਪੱਲੀ ਦਾ ਲਿਆ ਕਾਕਾ।
ਇਹਦਾ ਹੀ ਪਾ ਦੂਗਾ ਕਾਈ ਉਹਦਾ ਹੀ ਉਹਦਾ।
ਮੈਂ ਉਹ ਨਾ ਮੇਰੇ ਮਾਰ ਜੂ ਕਿਤੇ।
ਚੱਲ ਪਾ ਕੇ ਕੱਖ, ਫਿਰ ਤੁਹਾਨੂੰ ਮਿਲਦੇ ਆਂਗੇ ਅੱਗੇ।
ਆ ਹਰੀ ਦੇ ਪੀਲੀ ਚੱਕ ਲੈ ਪੱਲੇ।
ਆ ਗਿਆ ਆਪਾਂ ਅਨਮੋਲ ਨਾਲ। ਕਿੱਧਰ ਯਾਰ ਅਨਮੋਲ ਓਏ? ਆ ਦੇਖ ਉਹਦਾ, ਕਹਿੰਦਾ ਮੈਨੂੰ ਕਬੂਤਰ ਰੱਖਣੇ ਨੇ ਮੁੰਡਾ ਕਹਿੰਦਾ ਹੁਣ।
अच्छा।
ਕਬੂਤਰਾਂ ਦਾ ਸ਼ੌਂਕੀ ਆ ਇਹ।
ਰੱਖਤਾ ਲੈ ਜੂਰੇ ਚੱਕ ਕੇ।
ਕਿੰਨਾ ਤੇ ਜਾਣਾ ਓਏ? ਇਹ ਗਾਇਸ, ਕਿਆ ਲੈਣਾ ਹੈ? ਸਾਲਾ ਚੱਕ ਕੇ ਲੈ ਜੂ ਉਹ।
इस सज्जन को क्या तकलीफ है भाई?
राजा जी।
ਪਾਤੇ ਕਿ ਨਹੀਂ ਹੋਏ?
ਯੋਧਾ
ਸਾਨੂੰ ਕਾਹਦੇ ਵਾਸਤੇ ਲੈ ਦੀ ਫਿਰ?
ਇਹ ਗਾਇਸ ਮੈਨੂੰ ਸਾਰਾ ਹੀ ਹੁੰਦਾ ਤੁਹਾਡੇ ਲਵੇ ਖੜਿਆ ਦਾ।
ਅੱਛਾ,
ਜ਼ੋਰ ਵੱਜਦਾ ਦਾ ਮੁੰਡੇ ਦਾ।
ਕੰਜਰ ਸਾਡਾ ਤਾਂ ਊਂ।
ਅੱਠ ਸੌ ਪਚਵੰਜਾ ਵਰਗਾ ਯਾਰ ਉਹ ਲਈ।
ਆਹੋ,
ਉਹ ਨਾਲ ਰੱਖਣਾ ਪੈਂਦਾ, ਟੋਚਨ ਟੋਚਨ ਪਾਣਾ ਪੈ ਜਾਂਦਾ, ਟਰੈਕਟਰ ਰੱਖਣਾ ਪੈਂਦਾ ਨਾਲ।
ਟੋਚਨ ਦਾ ਪੈ ਗਿਆ ਤੇ ਅੱਜ ਜੇ ਟਰੱਕ ਜੇ ਥੱਲੇ ਆ ਜਾਂਦੇ ਤੇ ਵੀਡੀਓ ਕਿਉਂ ਨਹੀਂ ਬਣਾਈ?
ਬਾਤ ਗਈ ਬਾਬੇ।
ਉੱਥੇ ਤੱਕ ਹੋ ਗਿਆ ਤੇ ਅੱਜ ਕੰਮ ਇੱਕ ਪਾਸੇ ਹੀ ਹੋ ਗਿਆ ਤੇ ਅੱਜ।
ਆਪੇ ਰੁਕ ਗਈ ਵੀਡੀਓ, ਜਿਹਦਾ ਫੋਨ ਵੀ ਡਰ ਗਿਆ ਹੁਣ ਵੀ ਕੀ ਹੋ ਗਿਆ।
ਐ ਜੇ ਕੀ ਆ ਗਿਆ ਥੱਲੇ।
ਐ ਬਚਤ ਰਹੇਗੀ।
ਉਹ ਤਾਂ ਉਹੀ ਬ੍ਰੇਕ ਲਾ ਲੇ ਮੈਂ ਮੂਰੇ ਜਿੰਨਾ ਲਾਉਂਦਾ, ਬਸ ਖਤਮ ਹੀ ਦੀ ਕੰਮ ਫਿਰ ਤਾਂ ਕਹਾਣੀ।
ਗੱਭਰੂ ਦੀ ਫੋਟੋ ਤੇ ਹੋ ਜਾਂਦੀ ਰਿਪ ਰਿਪ ਕੋਲੇ।
ਐਨ ਬੋਲ ਓਏ, ਸੁਖਨ ਕੀ ਕਹਿੰਦਾ ਫਿਰ?
ਸਗਨ ਕਹਿੰਦਾ ਕਬੂਤਰ ਫੜ ਕੇ ਲਿਆਉਣਾ, ਆਪਾਂ ਚੱਲਾਂਗੇ ਕਬੂਤਰ ਫੜ ਕੇ ਲਿਆਵਾਂਗੇ ਆਪਾਂ, ਤੁਹਾਨੂੰ ਸ਼ਾਮ ਨੂੰ ਜਾਂ ਕੱਲ ਨੂੰ ਦਿਖਾਵਾਂਗੇ ਆਪਾਂ ਕਬੂਤਰ ਕਿਹੋ ਜਿਹਾ ਫੜ।
ਅੱਛਾ, ਜੇ ਟਰੱਕ ਥੱਲੇ ਆ ਜਾਂਦੇ ਫਿਰ ਕੀ ਕਹਿੰਦਾ ਉਹ?
ਮੁੜ ਮੁੜ ਚੇਤੇ ਆਵੇਂਗਾ,
मार साले का खोपड़ी तोड़, खोपड़ी तोड़ साले।
ਦਿਲ ਨੂੰ ਹੌਲ ਜਾ ਪਾਵੇਂਗਾ। ਆਪਾਂ ਟਰੱਕ ਥੱਲੇ ਆ ਗਏ ਦੀ ਬਚ ਗਏ ਆਪਾਂ।
ਟਰੱਕ ਵਾਲਾ ਹੀ ਬੌਂਦਲ ਗਿਆ ਸੀ ਨਾ ਓਏ। ਆਪਣਾ ਤਾਂ ਜਿਹੜਾ ਹੁੰਦਾ ਹੁੰਦਾ ਕੰਮ,
ਆਪਾਂ ਤਾਂ ਰੱਬ ਲਵੇ ਜਾ ਕੇ ਵਲੌਗ ਬਣਾਉਂਦੇ ਆਪਾਂ ਉੱਥੇ ਜਾ ਕੇ ਵੀ।
ਆਪਣਾ ਤਾਂ ਬਲੌਗ ਵੀ ਵਿੱਚੇ ਰਹਿ ਜਾਂਦਾ।
ਚੱਲ।
ਆਪਾਂ ਦੁਬਾਰਾ ਟਰੱਕ ਵਾਲੇ ਨੂੰ ਕਹਿ ਦੇਣਾ ਵੀ ਸਾਡੇ ਨਾਲ ਸੀਨ ਕਰ ਦੋ।
ਆਹੋ, ਤਾਂ ਉਹੀ ਹੋਗਾ ਕੁਦਰਤੀ, ਹੁਣ ਚੜ੍ਹ- ਉੱਤੇ ਚੜ ਵੀ ਜਾਊ ਫਿਰ, ਹੁਣ ਨਹੀਂ ਬਚਦਾ। ਕਾਦੇ ਨਾਲ ਬੰਦਾ ਇਹ? ਮੈਂ ਯਾਰ ਟੁੱਟੀ ਕਹੀ ਐ, ਆਪਦੇ ਵਰਗੀ ਕਹੀ ਐ ਸਾਲੇ ਦੀ।
ਉਧਰ ਦਿਖਾ ਦੇ ਕਿਹਨੂੰ ਪਾਉਂਦਾ ਇਹ ਕੱਖ।
ਸਾਲਾ ਡੰਗਰਾਂ ਨੂੰ ਪਾਊ, ਹੋਰ ਕਿਹਨੂੰ ਪਾਊ? ਕਿੱਥੇ ਕੁ ਲੱਗ ਰਿਹਾ ਓਏ? ਉਹ ਦੀ ਯੋਧਾ, ਉਹ ਦੀ ਯੋਧਾ।
ਅੱਗੇ ਵਗ ਜਾ ਸਾਲਾ, ਚੁੱਟੀਆਂ ਵੜਦੇ ਨੇ।
ਚੱਲ ਚੱਲੇ ਛੇਤੀ ਯਾਰ ਉਰੇ।
ਬਾ ਫਿਰ ਆਪਾਂ ਹੁਣ ਕਬੂ- ਦਾਣੇ ਦੂਣੇ ਲਿਆਵਾਂ ਜੀਪ ਚ ਪਾ ਕੇ।
ਇਕੱਲੇ ਅੱਜ ਲੈ ਕੇ ਆਏਗਾ।
ਆ ਕਬੂਤਰੀ ਬਦੀ ਕਬੂਤਰ ਆ ਜਾਂ ਉਹ ਕਬੂਤਰੀ ਓਏ?
ਕਮਾਂਡਰ ਲਈ ਲੈ ਛੇਤੀ ਆ ਯਾਰ ਤੂੰ।
ਓਏ ਉਹ ਦੱਸ ਜਿਹੜਾ ਆਪਾਂ ਫੜਨ ਜਾਣਾ।
ਕਬੂਤਰ ਆ ਜਾ।
ਆ ਫੜ ਲੇਗਾ ਯਾਰ ਤੂੰ?
ਓਏ ਆ ਤਾਂ ਜਾ ਤੂੰ।
ਆ ਗਿਆ, ਚੱਲ ਫਿਰ ਆਈ ਲਵ you ਕਹਿ ਪਹਿਲਾਂ। ਕੱਟ ਗਿਆ ਫੋਨ ਬੈਣ ਕੀ ਡਾਂਗ ਓਏ।
ਹਾਂਜੀ ਮਿੱਤਰੋ, ਹੁਣ ਆਪਾਂ ਕਰਦੇ ਹਾਂ ਬਲੌਗ ਨੂੰ ਇੱਥੇ ਹੀ ਖਤਮ ਆ। ਇਹ ਤੁਹਾਨੂੰ ਦੋ ਭਾਗ ਕਿਵੇਂ ਲੱਗੇ, ਕਮੈਂਟ ਕਰਕੇ ਜਰੂਰ ਦੱਸਿਓ। ਆ ਬੈਠਾ ਆਪਣਾ ਯਾਰ ਕਰਨ, ਅਨਮੋਲ ਪਿੱਛੇ ਲੂਟਣੇ ਖਰਾ। ਆ ਬੇਰ ਦੀ ਬਾਂਹ ਹੁਣ ਠੀਕ ਹੈ ਪਹਿਲਾਂ ਨਾਲੋਂ, ਚੰਗਿਆੜਾਂ ਕਢਾਤੀਆਂ ਬਾਈ ਦੀ ਉੱਥੇ, ਪਰ ਹੁਣ ਠੀਕ ਆ।
ਹੋਰ ਬਾਈ।
ਆ ਬੈਠਾ ਕਮਲ ਆਪਣਾ ਭਰਾ।
ਆ ਇੱਧਰ ਦੇਖਦਾ ਆ ਕਦੇ ਆ।
ਤੇਰੇ ਤਾਂ ਇਹਦਾ ਕੀੜਾ ਜਿਹੜਾ ਵੀਡੀਓ 'ਚ ਤੀ ਉਹੀ ਹੈਗਾ, ਹਲੇ ਗਿਆ ਨਹੀਂ ਹੈਗਾ। ਬਾਕੀ ਕਮੈਂਟ ਕਰ ਦਿਓ ਵੀਡੀਓ ਥੱਲੇ ਤੇ ਲਾਈਕ ਕਰ ਦਿਓ ਵੀਡੀਓ ਨੂੰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕਿਸੇ ਹੋਰ ਵੀਡੀਓ 'ਚ।